ਇਹ ਸ਼ੁਰੂ ਤੋਂ ਹੀ ਬੱਚਾ ਬੜਾ ਸਿੰਸੀਅਰ ਸੀਗਾ ਜੀ, ਹਮੇਸ਼ਾ ਆਪਣੀ ਗਰਾਊਂਡ 'ਚ ਸਵੇਰੇ ਵੀ ਆਉਂਦਾ ਸੀ, ਟ੍ਰੇਨਿੰਗ ਕਰਦਾ ਸੀ। ਥੋੜ੍ਹਾ ਇਹਦਾ ਬਾਕੀ ਚੀਜ਼ਾਂ ਵੱਲ ਇਹਦਾ ਸ਼ੁਰੂ ਤੋਂ ਧਿਆਨ ਘੱਟ ਹੈ, ਸ਼ਰਾਰਤਾਂ ਸ਼ਰੂਰਤਾਂ ਘੱਟ ਹੀ ਕਰਦਾ ਸੀਗਾ। ਸ਼ੁਰੂ ਤੋਂ ਕ੍ਰਿਕਟ ਸਿੰਸੀਅਰਟੀ ਨਾਲ ਖੇਡ ਰਿਹਾ ਸੀਗਾ।
ਅ, ਜਦੋਂ ਵੀ I P L ਦੇ ਦਰਵਾਜ਼ੇ ਤੋਂ ਹੀ ਇੰਡੀਆ ਦੀ ਟੀਮ ਦੀਆਂ ਪੌੜੀਆਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਅ, ਤੁਹਾਡੇ ਵੱਲੋਂ ਕਿਹੋ ਜਿਹੀ ਪਰਫਾਰਮੈਂਸ ਵਰਕ ਕੀਤੀ ਜਾਏਗੀ ਕਿ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰੋ ਅੰਮ੍ਰਿਤਸਰ ਵੱਲੋਂ?
ਮੇਰੇ ਵੱਲੋਂ ਤਾਂ ਪੂਰੀ ਕੋਸ਼ਿਸ਼ ਹੋਏਗੀ ਜੀ, ਜਿੰਨਾ ਮਤਲਬ ਓਪਰਚੁਨਿਟੀ ਮਿਲੇਗੀ ਉਨਾ ਵਧੀਆ ਪਰਫੋਰਮ ਕਰਾਂ। ਜਿੱਥੇ ਵੀ ਸਿਚੁਏਸ਼ਨ 'ਚ ਬੈਟਿੰਗ ਆਏਗੀ ਤੇ ਉਹ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗਾ। ਪਿਛਲੇ ਸਾਲ ਕਾਫੀ ਮਿਹਨਤ ਕੀਤੀ ਹੈ, ਤਦੇ ਇਹ ਪਲੇਟਫਾਰਮ ਮਿਲਿਆ ਤੇ ਕੋਸ਼ਿਸ਼ ਹੋਏਗੀ ਅੱਗੇ ਵੀ ਮਿਹਨਤ ਕਰਾਂ ਤੇ ਇੰਡੀਆ ਲਈ ਹਾਲ ਖੇਲਣ ਦਾ ਮੌਕਾ ਮਿਲੇ। ਮੈਂ ਅੱਠ ਮੈਚ ਖੇਲੇ, ਉਹਦੇ ਵਿੱਚ ਅਠਾਈ ਛੱਕੇ ਸੀਗੇ।
ਜੋ ਮੈਨੂੰ ਹੋਪ ਹੈ ਔਰ ਮੈਂ ਆਸ ਕਰਦਾ ਕਿ ਇਹ ਦੇਸ਼ ਲਈ ਜ਼ਰੂਰ ਖੇਲੇਗਾ, ਹਿੰਦੁਸਤਾਨ ਲਈ ਖੇਲੇਗਾ।
ਭਾਜੀ, ਜਦੋਂ ਆਪਣਾ ਕੋਈ ਖਿਡਾਰੀ ਆਪਣਾ ਸ਼ਿਸ਼ਯ ਤਰੱਕੀ ਕਰਦਾ ਹੈ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਜੀ, ਇਸ ਤੋਂ ਜ਼ਿਆਦਾ ਖੁਸ਼ੀ ਦੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਦੱਸਦੇ ਹੋ, ਤੁਸੀਂ ਇਹੀ ਕੋਸ਼ਿਸ਼ ਕਰਦੇ ਹੋ ਕਿ ਯਾਰ ਜਿੱਥੇ ਅਸੀਂ ਨਹੀਂ ਪਹੁੰਚ ਸਕੇ ਜਾਂ ਜਿੱਥੇ ਇਹ ਡਿਜ਼ਰਵ ਕਰਦਾ, ਉੱਥੇ ਬੱਚੇ ਨੂੰ ਪਹੁੰਚਣਾ ਚਾਹੀਦਾ। ਇਸ ਤੋਂ ਜ਼ਿਆਦਾ ਖੁਸ਼ੀ ਦੀ ਕੋਈ ਗੱਲ ਨਹੀਂ ਹੈ। ਬਹੁਤ ਬਹੁਤ ਖੁਸ਼ੀ ਹੋਈ ਹੈ ਕਿ ਬੱਚਾ ਉੱਥੇ I P L 'ਚ ਸਿਲੈਕਟ ਹੋਇਆ।
ਨਾ ਭਾਜੀ, ਤੁਸੀਂ ਜਾਣਦੇ ਹੋ ਕਿ ਸਲੀਲ ਕਿਹੋ ਜਿਹੇ ਘਰ ਚੋਂ ਕਿੱਦਾਂ ਉੱਠ ਕੇ ਔਰ ਇਸਨੇ ਮਿਹਨਤ ਕੀਤੀ ਹੈ। ਅ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਇਹ ਬੱਚਾ ਸਟਾਰਟਿੰਗ ਤੋਂ ਕਿੱਦਾਂ ਦਾ ਸੀ?
ਇਹ ਸ਼ੁਰੂ ਤੋਂ ਹੀ ਬੱਚਾ ਬੜਾ ਸਿੰਸੀਅਰ ਸੀਗਾ ਜੀ, ਹਮੇਸ਼ਾ ਆਪਣੀ ਗਰਾਊਂਡ 'ਚ ਸਵੇਰੇ ਵੀ ਆਉਂਦਾ ਸੀ, ਟ੍ਰੇਨਿੰਗ ਕਰਦਾ ਸੀ। ਥੋੜ੍ਹਾ ਇਹਦਾ ਬਾਕੀ ਚੀਜ਼ਾਂ ਵੱਲ ਇਹਦਾ ਸ਼ੁਰੂ ਤੋਂ ਧਿਆਨ ਘੱਟ ਹੈ, ਸ਼ਰਾਰਤਾਂ ਸ਼ਰੂਰਤਾਂ ਘੱਟ ਹੀ ਕਰਦਾ ਸੀਗਾ। ਸ਼ੁਰੂ ਤੋਂ ਕ੍ਰਿਕਟ ਸਿੰਸੀਅਰਟੀ ਨਾਲ ਖੇਡ ਰਿਹਾ ਸੀਗਾ।
ਅ, ਅੰਮ੍ਰਿਤਸਰ ਦੇ ਵਿੱਚ ਜੇ ਗੱਲ ਕਰੀਏ ਤਾਂ ਅਭਿਸ਼ੇਕ ਸ਼ਰਮਾ ਜਿਹੜੇ ਨੇ ਉਹ ਬਿਲਕੁਲ ਟੌਪ ਤੇ ਨੇ, ਵਰਲਡ ਦੇ ਵਿੱਚ ਟੌਪ ਤੇ ਨੇ। ਅ, ਉਸ ਤੋਂ ਬਾਅਦ ਦੂਜਾ ਬੱਚਾ I P L 'ਚ ਖੇਡਣ ਲੱਗਾ, ਉਹ ਦੇਸ਼ ਵਾਸਤੇ ਕਿੱਦਾਂ?
ਜੀ, ਅਭਿਸ਼ੇਕ ਸ਼ਰਮਾ ਇਸ ਵੇਲੇ ਨੰਬਰ ਇੱਕ ਬੈਟਸਮੈਨ ਹੈ ਵਰਲਡ ਦਾ, ਟੀ ਟਵੰਟੀ ਦਾ, ਤੇ ਹੋਰ ਵੀ ਬੱਚਿਆਂ 'ਚ ਬਹੁਤ ਪੋਟੈਂਸ਼ੀਅਲ ਹੈ, ਬਟ ਸੌਰੀ, ਗੱਲ ਇਹੀ ਹੈ ਕਿ ਮੌਕਾ ਕਿਹਨੂੰ ਮਿਲਦਾ ਹੈ, ਰਾਈਟ ਟਾਈਮ ਤੇ ਕਿਹਨੂੰ ਮਿਲਦਾ, ਦੀ ਫਾਰਮ ਕਿੱਦਾਂ ਦੀ ਹੈ। ਇਹਨੂੰ ਬੜਾ ਅੱਛੇ ਟਾਈਮ ਤੇ, I think right time ਤੇ ਇਹਦੀ ਸਿਲੈਕਸ਼ਨ ਹੋਈ ਹੈ, ਤੇ ਇਹ ਵੀ ਆਉਣ ਵਾਲੇ ਟਾਈਮ ਤੇ ਜੋ ਮੈਨੂੰ ਹੋਪ ਹੈ ਔਰ ਮੈਂ ਆਸ ਕਰਦਾ ਕਿ ਇਹ ਦੇਸ਼ ਲਈ ਜ਼ਰੂਰ ਖੇਲੇਗਾ, ਹਿੰਦੁਸਤਾਨ ਲਈ ਖੇਲੇਗਾ।
ਭਾਜੀ, ਦੋ ਤਿੰਨ ਸਾਲ ਪਹਿਲਾਂ ਇਤਨਾ ਮਿਸ ਹੈਪਨਿੰਗ ਹੋਈ, ਫਾਦਰ ਸਾਹਿਬ ਚਲੇ ਗਏ ਔਰ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਅ, ਬਿਲਕੁਲ ਬੈਕ ਟੂ ਬੈਕ ਵਧੀਆ ਜਿਹੜਾ ਅ, ਪ੍ਰਦਰਸ਼ਨ ਕਰਨਾ, ਮੁਸ਼ਤਾਕ ਅਲੀ ਟਰਾਫੀ 'ਚ ਰਨ ਬਣਾਉਣਾ, ਕਿੱਦਾਂ ਦੇਖਦੇ ਹੋ?
ਇਹ ਜੀ ਇਹਦੇ ਨਾਲ ਥੋੜ੍ਹਾ ਜਿਹਾ ਮੈਂ ਇਮੋਸ਼ਨਲੀ ਵੀ ਅਟੈਚਡ ਹਾਂ। ਜਦੋਂ ਇਹਦੀ ਲਾਈਫ ਕੋਈ ਇੱਦਾਂ ਦਾ ਹੁੰਦਾ ਹੈ ਜਾਂ ਉਦੋਂ ਹੋਇਆ ਸੀ ਤੇ ਅਸੀਂ ਇਹਨਾਂ ਨਾਲ ਖੜ੍ਹੇ ਸੀਗੇ, ਜਿੰਨਾ ਐਜ਼ ਅ ਬ੍ਰਦਰ ਇਹਦੇ ਨਾਲ ਇਮੋਸ਼ਨਲੀ ਅਸੀਂ ਇਹਨੂੰ ਸਮਝਾ ਸਕਦੇ ਸੀ, ਗੱਲਬਾਤ ਕਰ ਸਕਦੇ ਸੀ, ਮੋਟੀਵੇਟ ਕਰ ਸਕਦੇ ਸੀ, ਉਹ ਕੀਤਾ। ਔਰ ਇਹ ਬੱਚੇ ਨੇ ਹਿੰਮਤ ਨਹੀਂ ਹਾਰੀ, ਇਹਨੇ ਇਹੀ ਠਾਣ ਲਿਆ ਕਿ ਇਹ ਮੇਰੇ ਫਾਦਰ ਮੈਨੂੰ ਗਰਾਊਂਡ 'ਚ ਲੈ ਕੇ ਆਏ ਸੀ ਤੇ ਉਹਨਾਂ ਦਾ ਸੁਪਨਾ ਹੈ, ਹੁਣ ਮੈਂ ਉਹ ਉਹ ਮੈਨੂੰ ਦੇਖ ਰਹੇ ਨੇ ਜਿੱਥੇ ਵੀ ਹੈਗੇ ਤੇ ਮੈਂ ਉਹਨਾਂ ਦਾ ਸੁਪਨਾ ਪੂਰਾ ਕਰਨਾ। ਤਾਂ ਅੱਜ ਪਰਮਾਤਮਾ ਨੇ ਕਿਰਪਾ ਕੀਤੀ ਹੈ ਤੇ ਵਾਹਿਗੁਰੂ ਨੇ ਇਹਨੂੰ ਮੌਕਾ ਦਿੱਤਾ ਹੈ, ਹੁਣ ਅੱਗੇ ਵਧੀਆ ਪਰਫਾਰਮ ਕਰੇਗਾ।
ਹੈਗੀ ਓਪਰਚੁਨਿਟੀ ਬਹੁਤ ਵਧੀਆ ਮੇਰੇ ਮੇਰੇ ਲਈ ਕਿ ਇੰਡੀਆ ਖੇਲਣ ਲਈ, ਅਤੇ ਉਹੀ ਮੈਂ ਓਪਰਚੁਨਿਟੀ ਅਵੇਲ ਕਰਨ ਦੀ ਕੋਸ਼ਿਸ਼ ਕਰਾਂਗਾ।
ਅ, ਜਦੋਂ ਵੀ I P L ਦੇ ਦਰਵਾਜ਼ੇ ਤੋਂ ਹੀ ਇੰਡੀਆ ਦੀ ਟੀਮ ਦੀਆਂ ਪੌੜੀਆਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਅ, ਤੁਹਾਡੇ ਵੱਲੋਂ ਕਿਹੋ ਜਿਹੀ ਪਰਫਾਰਮੈਂਸ ਵਰਕ ਕੀਤੀ ਜਾਏਗੀ ਕਿ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰੋ ਅੰਮ੍ਰਿਤਸਰ ਵੱਲੋਂ?
ਮੇਰੇ ਵੱਲੋਂ ਤਾਂ ਪੂਰੀ ਕੋਸ਼ਿਸ਼ ਹੋਏਗੀ ਕਿ ਜਿੰਨਾ ਮਤਲਬ ਓਪਰਚੁਨਿਟੀ ਮਿਲੇਗੀ, ਉਨਾ ਵਧੀਆ ਪਰਫੋਰਮ ਕਰਾਂ। ਜਿੱਥੇ ਵੀ ਸਿਚੁਏਸ਼ਨ 'ਚ ਬੈਟਿੰਗ ਆਏਗੀ ਤਾਂ ਉਹ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗਾ।
ਅ, ਤੁ- ਤੁਸੀਂ ਦੱਸਿਆ ਕਿ ਜਿੰਨਾ ਵੀ ਅ, ਲ- ਅ, ਕੀ ਕਹਿ ਲੈਂਦੇ ਉਹਨੂੰ ਕਿ ਮਿਹਨਤ ਦਾ ਜਿਹੜਾ ਫਲ ਮਿਲਦਾ ਹੈ, ਅ, ਸਲੀਲ ਨੇ ਕਿੰਨੀ ਕੁ ਮਿਹਨਤ ਕੀਤੀ ਹੈ ਔਰ ਕਿਸ ਮੁਕਾਮ ਤੱਕ ਮਿਹਨਤ?
ਮਿਹਨਤ ਤਾਂ ਬੰਦਾ ਕੀਤੀ ਹੈ ਕਾਫੀ, ਪਿਛਲੇ ਸਾਲ ਕਾਫੀ ਮਿਹਨਤ ਕੀਤੀ ਹੈ, ਤਦੇ ਇਹ ਪਲੇਟਫਾਰਮ ਮਿਲਿਆ ਅਤੇ ਕੋਸ਼ਿਸ਼ ਹੋਏਗੀ ਅੱਗੇ ਵੀ ਮਿਹਨਤ ਕਰਾਂ ਅਤੇ ਇੰਡੀਆ ਲਈ ਹਾਲ ਖੇਲਣ ਦਾ ਮੌਕਾ ਮਿਲੇ।
ਅ, ਸੈਯਦ ਮੁਸ਼ਤਾਕ ਅਲੀ ਟਰਾਫੀ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਗਿਆ, ਉਹਦੇ ਬਾਰੇ ਕੀ ਕਹੋਗੇ ਔਰ ਆਪਣੀ I P L ਦੇ ਵਿੱਚ ਐਂਟਰੀ ਦੇ ਬਾਰੇ ਕੀ ਕਹੋਗੇ?
ਉਹਦੇ ਬਾਰੇ ਇਹ ਹੈ ਕਿ ਗ੍ਰੇਟਫੁਲ ਹਾਂ ਕਿ ਇੰਨਾ ਵਧੀਆ ਸੀਜ਼ਨ ਗਿਆ ਮੇਰਾ ਅਤੇ ਅੱਗੋਂ ਮਿਹਨਤ ਕਰਾਂਗਾ ਅਤੇ I P L ਵੀ ਵਧੀਆ ਕਰਾਂਗਾ।
ਸਭ ਤੋਂ ਵੱਧ ਛੱਕੇ ਤੁਸੀਂ ਲਗਾਏ ਨੇ, ਕਿੰਨੇ ਛੱਕੇ ਲਗਾਏ ਔਰ ਕਿੰਨੇ ਮੈਚ ਖੇਡੇ?
ਮੈਂ ਅੱਠ ਮੈਚ ਖੇਲੇ, ਉਹਦੇ ਵਿੱਚ ਅਠਾਈ ਛੱਕੇ ਸੀਗੇ ਸੈਯਦ ਮੁਸ਼ਤਾਕ ਅਲੀ ਟਰੋਫੀ 'ਚ।
ਅ, ਹੁਣ I P L ਤੋਂ ਬਾਅਦ ਦਾ ਜਿਹੜਾ ਅ, ਸਲੀਲ ਅਰੋੜਾ ਦਾ ਕੀ ਪਲਾਨ ਹੈ ਜੀ?
I P L ਤੋਂ ਬਾਅਦ ਇਹ ਹੀ ਜਿੱਦਾਂ ਤੁਹਾਨੂੰ ਦੱਸਿਆ ਕਿ ਪਰਫੋਰਮ ਹੈ, ਇਹ I P L ਹੀ ਹੈ, ਜਿੰਨਾ ਵਧੀਆ ਹੋ ਸਕੇ ਉਨਾ ਵਧੀਆ ਕਰਨ ਦੀ ਕੋਸ਼ਿਸ਼ ਕਰਾਂ, ਐਜ਼ ਏ ਪ੍ਰੈ ਸਿੰਪਲ ਪ੍ਰੈਜ਼ੈਂਟ 'ਤੇ ਜੀ ਕਰਨ ਦਾ ਕੋਸ਼ਿਸ਼ ਕਰਾਂ।
ਸਲੀਲ ਅਰੋੜਾ ਨੂੰ ਇਸ ਮੁਕਾਮ ਤੱਕ ਪਹੁੰਚਣ ਦੇ ਲਈ ਅ, ਕਿੰਨਾ ਕਿੰਨਾ ਲੋਕਾਂ ਦਾ ਸਹਿਯੋਗ ਮਿਲਿਆ ਔਰ ਕਦੋਂ ਕਦੋਂ ਮਿਲਿਆ?
ਕਾਫੀ ਸਹਿਯੋਗ ਮਿਲਿਆ ਇੱਥੇ ਕੋਚਾਂ ਦਾ, ਕਾਫੀ ਇੱਥੇ ਸਪੋਰਟਸ ਸਟਾਫ ਹੈਲਪ ਮਿਲੀ, ਉਹਨਾਂ ਨੇ ਮੈਨੂੰ ਪ੍ਰੈਕਟਿਸ ਕਰਾਈ ਅਤੇ ਉਹਦੇ ਨਾਲ ਮੈਨੂੰ ਕਾਫੀ ਹੈਲਪ ਮਿਲੀ।
ਅ, ਰਕੇਸ਼ ਅਰੋੜਾ ਜੀ ਤੁਹਾਨੂੰ ਗਰਾਊਂਡ ਦੇ ਵਿੱਚ ਲੈ ਕੇ ਆਏ। ਤੁਹਾਡੇ ਪਿਤਾ ਅ, ਅ, ਬੇਸ਼ੱਕ ਅੱਜ ਉਹ ਦੁਨੀਆ ਦੇ ਵਿੱਚ ਨਹੀਂ ਹਨ, ਲੇਕਿਨ ਅ, ਉਹਨਾਂ ਦਾ ਬੇਟਾ ਜਿਹੜਾ ਇੱਕ ਚੰਗੇ ਮੁਕਾਮ ਤੇ ਹੈ, ਇਹਨੂੰ ਕਿੱਦਾਂ ਦੇਖਦੇ ਹੋ?
ਇਹ ਕਿ ਉਹਨਾਂ ਦਾ ਸੁਪਨਾ ਪੂਰਾ ਹੋਇਆ ਇੱਕ, ਅਤੇ ਜਿੱਥੇ ਵੀ ਹੋਣਗੇ ਉਹ ਖੁਸ਼ ਹੋਣਗੇ ਅਤੇ ਕੋਸ਼ਿਸ਼ ਕਰਾਂਗਾ ਕਿ ਅੱਗੇ ਵੀ ਉਹ ਖੁਸ਼ ਕਰਨ ਦੀ ਕੋਸ਼ਿਸ਼ ਕਰਾਂਗਾ ਉਹਨਾਂ ਨੂੰ।